ਹਰ ਗੁਪਿੰਦਪੁਰ ਤੇ ਪਿੰਡ ਚੀਮਾ ਖੁੱਡੀ ਚ ਚਲੀਆਂ ਗੋਲੀਆਂ ਸਾਫਕਾ ਮਹਿਲਾ ਸਰਪੰਚ ਤੇ ਪਤੀ ਦਾ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕੀਤਾ ਕਤਲ ਜਾਣਕਾਰੀ ਅਨੁਸਾਰ ਚੀਮਾ ਖੁੱਡੀ ਦੀ ਸਾਫਕਾ ਮਹਿਲਾ ਸਰਪੰਚ ਤੇ ਪਤੀ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਘਰੋਂ ਆਵਾਜ਼ ਮਾਰੀ ਜਦ ਉਸ ਨੇ ਕੋਈ ਏਟ ਖੋਲਿਆ ਤਾਂ ਉਹਨਾਂ ਵੱਲੋਂ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਗਈ ਇਸ ਬੰਦੀ ਜਾਣਕਾਰੀ ਦਿੰਦੇ ਆ TSP ਖਰੀਸ਼ ਪਹਿਲੇ ਤੇ SHO ਸੁਖਵਿੰਦਰ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਕਮੇਟੀ ਵਿੱਚ ਲਾ ਕੇ ਖੰਡਾਲੇ ਜਾ ਰਹੇ ਹਨ ਤੇ ਉਹ ਅਗਲੀ ਕਾਰਵਾਈ ਕਰਮ ਕਰ ਦਿੱਤੀ ਹੈ TSP ਦਾ ਕਹਿਣਾ ਹੈ ਕਿ ਜਲਦ ਦੀ ਮਲਜਮਨ ਗ੍ਰਿਫਤਾਰ ਕਰ ਲਿਆ ਜਾਵੇਗਾ ਇਹ ਦਿਗਰਾਸ பஞ்சਾਇਤ ਲੋ ਆਏ ਬੜੀ ਹੈ ਕੰਨ ਚਾਤੇ ਹਨ ਗੋਰੀ ਮਾਸੀ ਸਾਰੇ ਤੁਸੀਂ ਹਾਂਜੀ ਕਦ ਤੇ ਆਏ ਸੀ ਗੱਡੀ ਤੇ ਆਏ ਸੀ ਪਰਿਵਾਰ ਚ ਕੌਣ ਕੌਣ ਹੈ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਵਾਈਫ ਕੰਮ ਕਰਾ ਕਰ ਇਹ ਕੰਮ ਕਰਾ ਕਰਦੀ ਇਹ ਮੈਡੀਕਲ ਸਟੋਰ ਇਹਨਾਂ ਦਾ ਦੇਖਣ ਗੋਰੀ ਮਾਰੀ ਹਾਂਜੀ ਛੋਟੇ ਬ੍ਰਦਰ ਇਸ ਤਰ੍ਹਾਂ ਦੇ ਆਉਂਦੇ। ਉਹ ਮੁੰਡੇ ਆਏ ਗੱਡੀ ਕਿੰਨੇ ਸਾਨੂੰ ਪ੍ਰਾਈਵੇਟ ਗੱਡੀ ਚਾਹੀਦੀ। ਉਹਨਾਂ ਦੀ ਕੋਈ ਨਹੀਂ ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ। ਇਹਨੇ ਡੈਫੀ ਨੇ ਪਰਿਵਾਰ ਤੋਂ ਕੌਣ। ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਤੋਂ ਆਪਣੇ ਸਾਡੇ ਜਿਹੜੇ ਜਿੱਦਾਂ। ਲੈ ਉਹਨਾਂ ਦਾ ਬੇਟਾ ਇਹਦੇ ਇੱਕ ਬੇਟਾ ਵਾ 17 ਚੱਲਦਾ। ਕਮੌਣ ਵਾਲਾ ਬਾਈ। ਕਮੌਣ ਵਾਲੇ ਉਹ ਹੀ ਹੈ। ਕੀ ਕੰਮ ਕਰਦੇ ਸੀ? ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰੀ। ਖੇਤੀਬਾੜੀ ਦਾ ਕੰਮ ਕਰਦਾ। ਕਿੰਨੇ ਵਾਰ ਚਾਰ ਪੰਜ ਬਣੇ ਸੀਗੇ ਉਸ ਵਾਰੀ ਚੌਥੀ ਵਾਰ ਹਰਕਦੇ ਉਹ ਐਸਸੀ ਪਰ ਉਹ ਇਹਨਾਂ ਚੋਂ ਬੁਣਾਈ ਬੁਣੇ ਉਹ ਵੀ ਕੰਮ ਕੰਮ ਕਰਦੇ ਪਹਿਲਾਂ ਵੀ ਤਾਂ ਹਮਲਾ ਹੋਇਆ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਵੀ ਹੋਇਆ ਉਹ ਕੋਈ ਕਾਰਵਾਈ ਨਹੀਂ ਹੋਈ ਦਰਿੰਦਰ ਸਿੰਘ ਨਾਂਜੀ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਜੀ ਦਾ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ 4 ਵਰੀ ਸਰਪੰਚਾ ਪਿਛਲੀ ਦਾ ਪਿਛਲਾ ਟਰਮ ਐਸਸੀ ਟਰਮ ਹੀ ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ ਇਹ ਪਿੰਡ ਚ 2-3 ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਆਇਆ ਕੋਈ ਕਾਰਵਾਈ ਨਹੀਂ ਹੋਈ ਤਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲਗੀਆਂ ਪਰ ਬਹੁਤ ਹੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੂੰ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਖਾਲਣ ਲੱਗੇ ਤੇ ਕਹਿੰਦੇ ਕਿ ਤੁਹਾਨੂੰ ਆਰ.ਸੀ. ਦਿਖਾ ਲਓ ਜਿਨੂੰ ਆਰ.ਸੀ. ਦਿਖਾਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਜਗਰਾਤ ਸਿੰਘ ਨਾ ਹੈ ਪਰਿਵਾਰ ਚ ਕੌਣ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਕਿ ਇਹਨਾਂ ਦੇ ਵਾਈਫ ਨੇ ਹਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ ਮੋਰਚਾ ਦੇ ਸਿਫਟ ਕਟੀਆਂ ਸਿਫਟ ਕਟੀਆਂ ਸਰਪਲਿਸ ਵੀਡੀਓ ਪੇ ਲੱਗ ਜਾਣਗੀ ਕਿ ਪਿੰਡ ਦੇ ਆਉਣ ਵਾਲੇ ਬਹੁਤ ਆ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੇ ਕੰਪਲੀਟ ਕੀਤਾ ਹਾਂਜੀ ਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆ ਉਹ ਦਾ ਨਾ ਜਗਰਾਤ ਸਿੰਘ ਆ ਸੰਨ ਆਫ ਮੀਂਦਰ ਸਿੰਘ ਤੇ ਪਿੰਡ ਚੱਕ ਖੁਰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਸੀ ਠੀਕ ਹੈ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਾ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਦ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ 'ਚ ਹੀ ਸਰ 52 ਸਾਲ ਨੂੰ ਮਰ ਜੇ ਮਰੀਜ਼ ਦੀ 5:00 ਵਜੇ 10 5:00 ਵਜੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਗਈ ਹਾਂਜੀ ਕੱਲ ਉਹਦਾ ਪੋਸਟਮਾਰਟਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਜਗਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੁਟੇਜ ਕਰ ਲਈ ਫਸਟ ਦੇਖ ਰਹੇ ਹਾਂ ਕਿ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀਆਂ ਲੱਗੀਆਂ ਇੱਕੋ ਹੀ ਗੋਲੀ ਲੱਗੀ ਹੈ ਜੀ